ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਦਾਬ ਤੇ ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ COUPLEFROMMUKTSAR ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਫਰੀਦਕੋਟ 'ਚ, ਫਰੀਦਕੋਟ ਸ਼੍ਰੀ ਰਾਧਾ ਕ੍ਰਿਸ਼ਨ ਧਾਮ, ਜਿੱਥੇ ਅੱਜ ਭੰਗੜੇ ਦੀਆਂ ਪਰਫਾਰਮੈਂਸ, ਗਿੱਧਾ bhangra ਜਿਹੜਾ ਸਾਡੇ ਪੰਜਾਬ ਦੀ ਵਿਰਾਸਤ, ਸਾਡੀ ਸ਼ਾਨ। ਅੱਜ ਵਾਰਿਸ ਨੂੰ ਲੈ ਕੇ, ਕਿਉਂਕਿ ਵਾਰਿਸ ਦਾ ਭੰਗੜੇ ਦੇ ਵਿੱਚ ਸ਼ੌਂਕ ਆ, ਸਾਰਿਆਂ ਨੂੰ ਪਤਾ ਹੀ ਹੈ ਉਹਦਾ, ਉਹ ਪਹਿਲਾਂ ਵੀ ਪਰਫਾਰਮੈਂਸ ਕਰਦਾ ਰਹਿੰਦਾ। ਅੱਜ ਵੀ ਉਹ ਆਪਣੇ ਗਰੁੱਪ ਦੇ ਨਾਲ, ਕਿਉਂਕਿ ਉਹਦੇ ਕੋਚ ਵੱਡੇ ਬਾਈ ਸ਼ਮਿੰਦਰ ਠਾਕੁਰ, ਜਿਹੜੇ ਇਹਨਾਂ ਨੂੰ bhangra ਰੈਡੀ ਕਰਵਾਉਂਦੇ ਆ, ਗਿੱਧਾ bhangra, ਉਹਨਾਂ ਦੀ ਕੋਚਿੰਗ ਦੇ ਵਿੱਚ ਵਾਰਿਸ ਦਾ ਛੋਟੇ ਹੁੰਦੇ ਤੋਂ ਹੀ ਚੱਲ ਰਿਹਾ। ਇਹ ਕੋਈ ਉਹਦਾ ਪਹਿਲਾ ਦੂਜਾ ਇਹ ਪਰਫਾਰਮੈਂਸ ਨਹੀਂ ਹੈ, ਇਹ ਪਹਿਲਾਂ ਵੀ ਵਾਰਿਸ ਦੀਆਂ ਪਰਫਾਰਮੈਂਸ ਇਦਾਂ ਹੀ ਹੁੰਦੀਆਂ ਰਹੀਆਂ। ਫਰੀਦਕੋਟ ਅਸੀਂ ਸੈਕਿੰਡ ਵਾਰੀ ਆਏ ਆ ਤੇ ਉਹਦੀ ਪਰਫਾਰਮੈਂਸ ਹੈ, ਸਾਰੀਆਂ ਤਿਆਰੀਆਂ ਚੱਲ ਰਹੀਆਂ। ਅੰਦਰ ਸੋਲੋ ਦੀ ਪਰਫਾਰਮੈਂਸ ਲਗਭਗ ਹੋ ਚੁੱਕੀਆਂ ਨੇ, ਹੁਣ ਗਰੁੱਪ ਜਿਹੜੇ ਨੇ ਉਹਨਾਂ ਦੇ ਭੰਗੜੇ ਹੋਣੇ ਆ, ਗਿੱਧਾ bhangra ਗਰੁੱਪ ਦਾ, ਤੇ ਅੰਦਰ ਪੂਰੀ ਤਿਆਰੀ ਆ ਹਾਲ ਦੇ ਵਿੱਚ, ਫਰੀਦਕੋਟ ਦੇ ਵਿੱਚ। ਬਹੁਤ ਵਧੀਆ ਇਹ ਇੱਕ ਗਰੁੱਪ ਬਣਿਆ ਇਹਨਾਂ ਦਾ, ਤੇ ਇਹਨਾਂ ਵੱਲੋਂ ਇਹ ਪੰਜਵਾਂ bhangra ਜਿਹੜਾ ਇਹ bhangra ਗਿੱਧਾ competition ਕਰਵਾਉਣ ਲੱਗੇ ਆ। ਤੇ ਆਓ ਤੁਸੀਂ ਵੀ ਨਾਲ ਨਾਲ ਇੰਜੋਏ ਕਰੋ ਸਾਰਾ, ਤੁਹਾਨੂੰ ਵੀ ਅੰਦਰ ਦਿਖਾਉਣੇ ਆ ਮਾਹੌਲ ਕਿਵੇਂ ਚੱਲ ਰਿਹਾ ਹੈ।
ਹਾਂਜੀ ਹਾਂਜੀ, ਤਿਆਰੀ ਹੈ ਭੰਗੜੇ ਦੀਆਂ ਵੀ ਪੂਰੀਆਂ ਤਿਆਰੀਆਂ। ਸਾਰੇ ਜਿਹੜੇ ਟੀਮ ਮੈਂਬਰ ਹੈ, ਇਹਨਾਂ ਦਾ ਗਰੁੱਪ ਵਾਰਿਸ ਦਾ, ਇਹਨਾਂ ਦਾ ਇੱਕ ਗਰੁੱਪ bhangra ਇੱਥੇ, ਤੇ ਪੂਰੀ ਤਿਆਰੀ ਹੋ ਰਹੀ ਹੈ। ਸਾਰੇ ਆਪਦੀ ਆਪਦੀ ਡਰੈਸਸ, ਪੱਗਾਂ ਬੰਨ੍ਹ ਕੇ ਤਿਆਰ ਹੋ ਰਹੇ ਆ। ਜਲਦੀ ਇਹਨਾਂ ਦੀ ਪਰਫਾਰਮੈਂਸ ਸਟੇਜ ਤੇ ਹੋਊਗੀ। ਉਹ ਵੀਰੇ ਤੋਂ ਬਾਅਦ ਤੇਰੀ ਵਾਰੀ ਹੈ। ਹਾਂ, ਬਸ ਇਹਨੂੰ ਪੂਰੇ ਨਿਕਾਲ ਲਾ ਬਾਹਰ ਹੀ ਸਾਰੇ। ਰੁਮਾਲ ਦੇਖੀ ਨੀਚੇ ਪਿਆ ਹੋਊਗਾ ਤੇਰਾ। ਮਿਲ ਗਿਆ? ਬਸ। ਕੁੜੀਆਂ ਨੇ ਰੈਡੀ ਹੋਣਾ ਥੋੜਾ ਜਿਹਾ, ਉਹ ਕਹਿੰਦੇ ਬੁਲਾ ਦਿਓ ਮੈਡਮ ਨੂੰ। ਮੈਂ ਕਿਹਾ ਅਸੀਂ ਮੈਡਮ ਨੂੰ ਆਪ ਜਾ ਕੇ ਲੈ ਆਉਣੇ। ਅਸਲ 'ਚ ਨਾ ਥੱਕ ਗਏ ਕਿਉਂਕਿ ਟਾਈਮ ਬਹੁਤ ਜ਼ਿਆਦਾ ਹੋ ਗਿਆ। ਸਵੇਰ ਦੇ ਇੱਥੇ ਆਏ, ਪਹਿਲਾਂ ਕਹਿੰਦੇ ਸੀ 1 ਵਜੇ ਪਰਫਾਰਮੈਂਸ ਹੋਣਗੀਆਂ, ਫਿਰ ਕਹਿੰਦੇ 2 ਵਜੇ ਤੱਕ ਹੋਣਗੀਆਂ, ਫਿਰ 3 ਵੀ ਲੰਘ ਗਿਆ ਤੇ ਹੁਣ 4:30 ਵੀ ਲੰਘ ਗਏ ਆ। ਤਾਂ ਕਰਕੇ ਬਸ ਥੋੜਾ ਜਿਹਾ ਨਾ ਥਕਾਵਟ ਹੋਈ ਪਈ। ਇੱਧਰ ਅੰਦਰ ਹੈ। ਉਹ ਵੀ ਮੁੰਡੇ ਤਿਆਰ ਹੈ, ਸੋਹਣੇ ਸੁਨੱਖੇ ਮੁੰਡੇ। ਸਾਡਾ ਰਹਿ ਗਿਆ ਜੇ। ਬਸ ਇਦੂੰ ਬਾਅਦ ਤੇਰੀ ਵਾਰੀ ਆ ਵਾਰਿਸ। ਉਹ ਵੀਰੇ ਤੋਂ ਬਾਅਦ। ਬੈਠ ਜਾ, ਬੈਠ ਜਾ, ਕਰ ਲਾ ਡੰਡ ਬੈਠਕਾਂ ਲਾ ਲਾ ਪੂਰੀਆਂ, ਜਾਨ ਚਾਹੀਦੀ ਹੈ ਲੱਤਾਂ 'ਚ, ਵੇਖ ਲਾ। ਸਟੈਪ ਯਾਦ ਆ ਸਾਰੇ? ਹੈਂ, ਠੀਕ ਹੈ, ਠੀਕ ਹੈ। ਸਾਰਾ bhangra ਇੱਥੇ ਹੀ ਨਾ ਪਾ ਜੀਂ, ਕਿਤੇ ਸਟੇਜ ਜੋਗਾ ਰਵੇ ਨਾ ਤੇਰੇ ਕੋਲੇ। ਸਾਹਿਬ ਤਿਆਰ ਹੋਣ ਲੱਗ ਪਿਆ ਵੀ। ਹਾਂਜੀ ਕੋਚ ਸਾਹਿਬ, ਠੀਕ ਹੈ।
ਸਮਾਪਤੀ ਦੇ ਪੜਾਅ ਵੱਲ ਨੂੰ ਲੈ ਕੇ ਚੱਲੇ। ਦਰਸ਼ਕ ਸਾਹਿਬਾਨ, ਸਪਾਂਸਰ ਸਾਹਿਬਾਨ, ਗਗਨਦੀਪ ਸਾਹਿਬ ਜਰਮਨੀ, ਗੁਰਦਰਸ਼ਨ ਵੀਰਾ, ਲਵੀ ਵੀਰਾ, ਲਵੀ ਧਾਲੀਵਾਲ ਸਾਹਿਬ, ਉਹਨਾਂ ਦੀ ਸਾਰੀ ਟੀਮ, ਫਾਦਰ ਸਾਹਿਬ, ਕੋਚ ਸਾਹਿਬਾਨ, ਜਿੰਨੇ ਵੀ ਇਹ ਵਿੱਕੀ ਵੀਰ, ਜਿਨ੍ਹਾਂ ਦਾ ਮੈਂ ਨਾਮ ਨਹੀਂ ਵੀ ਜਾਣਦਾ, ਸਟੂਡੀਓ ਤੋਂ ਪਾਲੀ ਸਾਹਿਬ, ਜਿਨ੍ਹਾਂ ਦਾ ਨਾਮ ਨਹੀਂ ਵੀ ਜਾਣਦਾ, ਸਾਰੇ ਮੇਰੇ ਲਈ ਸਤਿਕਾਰਯੋਗ ਹੋ। Real art bhangra academy, ready ਹੋ? ਲੱਡੂ ਆਏ।
Bye.
I am winner.
Okay, go.